ਮੇਰਾ ਨਾਮ ਜੀ ਰਾਵਲਦੀਪ ਸਿੰਘ ਮਾਲ ਤੇ ਮੈਂ ਵਾਰਡ ਨੰਬਰ ਪਚਾਸੀ ਤੋਂ, ਮੇਰੀ ਵਾਈਫ ਕੈਂਡੀਡੇਟ ਹੈ ਜੀ। ਤੇ ਆਮ ਆਦਮੀ ਪਾਰਟੀ ਨੇ ਮੇਰੀ ਇਹ ਮਿਹਨਤ ਨੂੰ ਦੇ ਵੇਖਦਿਆਂ ਹੋਇਆ ਮੈਨੂੰ ਟਿਕਟ ਦਿੱਤੀ ਹੈ ਇੱਥੇ, ਮੈਨੂੰ ਟਿਕਟ ਨਾਲ ਨਵਾਜਿਆ ਆ ਮੇਰੀ ਵਾਈਫ ਨੂੰ। ਤੇ ਮੈਂ ਬਹੁਤ ਬਹੁਤ ਪਾਰਟੀ ਦਾ ਧੰਨਵਾਦ ਕਰਦਾ ਵਾਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸ਼੍ਰੀ ਭ- ਆਪਣੇ ਸਰਦਾਰ ਭਗਵੰਤ ਮਾਨ ਜੀ ਦਾ, ਸ਼੍ਰੀ ਸੰਦੀਪ ਪਾਠਕ ਜੀ ਦਾ, ਆਪਣੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ, ਆਪਣੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਆ ਆਪਣੇ ਏਡੀਸੀ ਜਸਵਿੰਦਰ ਸਿੰਘ ਰਮਦਾਸ ਜੀ ਦਾ, ਸਾਡੇ ਵੈਸਟ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਜੀ ਸੰਧੂ ਸਾਹਿਬ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ?
ਜੀ, ਬਹੁਤ ਵਧੀਆ ਹੁੰਗਾਰਾ ਮਿਲਦਾ ਪਿਆ ਆ। ਪਾਰਟੀ ਨੇ ਸਾਡੇ ਪਿੰਡ ਦੇ ਵਿੱਚ ਕਾਫੀ ਕੰਮ ਕੀਤੇ ਨੇ ਕਿ ਜੋ ਕਿ ਜੱਗਵਾਣਾ ਰੋਡ ਬਣਾਇਆ ਗਿਆ, ਜੋ ਕਿ ਪਿਛਲੇ ਪੱਚੀ ਤੀਹ ਸਾਲਾਂ ਤੋਂ ਨਹੀਂ ਬਣਿਆ, ਉਹ ਬਣਾਇਆ ਪਾਰਟੀ ਨੇ, ਸਾਡੇ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਹੋਣਾਂ ਨੇ ਬਣਾਇਆ ਵਾ। ਜੱਗਵਾਣਾ ਕਲੋਨੀਆਂ ਦੇ ਵਿੱਚ ਮਤਲਬ ਸਾਰੀਆਂ ਤਕਰੀਬਨ A to Z, ਜਿਹਨੂੰ ਕਹਿੰਦੇ ਨਾ A to Z ਗਲੀਆਂ ਬਣਨ ਵਾਲੀਆਂ ਸੀ, ਉਹ ਸਾਡੇ ਐਮਐਲਏ ਸਾਹਿਬ ਨੇ ਬਣਾਈਆਂ ਵਾ। ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਵਾਂ, ਆਪਣੀ ਪਾਰਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਸਾਨੂੰ ਮਤਲਬ ਲੋਕਾਂ 'ਚ ਵਿਚਰਨ ਜੋਗੇ ਕਰਤਾ।
ਸਰ, ਇੱਕੀ ਤਰੀਕ ਵਾਲੇ ਦਿਨ ਇਲੈਕਸ਼ਨ ਆ, ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੋਗੇ?
ਮੈਂ ਤਾਂ ਇਲਾਕਾ ਨਿਵਾਸੀਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਹੱਕ ਸੱਚ ਦੀ ਵੋਟ ਮੰਗਦੇ ਪਏ ਆ ਪਿੰਡ 'ਚ। ਮੈਂ ਕਦੀ ਵੀ ਕਿਸੇ ਦਾ ਰੁਪਈਆ ਨਹੀਂ ਲੱਗਣ ਦਿੱਤਾ, ਨਾ ਕਦੀ ਗਾਂਹ ਲੱਗਣ ਦਊਂਗਾ। ਹਾਂ, ਮੇਰੀ ਕਿਤੇ ਕਿਸੇ ਨੂੰ ਲੋੜ ਪਊਗੀ ਤੇ ਮੈਂ ਘਰ ਜਾ ਜਾ ਲੋਕਾਂ ਦੇ ਕੰਮ ਕਰਾਂਗਾ। ਜੇ ਕਿਸੇ ਨੂੰ ਮੇਰੇ ਸਾਈਨ ਦੀ ਲੋੜ ਪੈਂਦੀ, ਮੇਰੇ ਵਾਈਫ ਦੀ, ਮੈਂ ਉਹਨਾਂ ਨੂੰ ਘਰ ਜਾ ਕੇ ਲੋਕਾਂ ਦੇ ਆਪਣੀ ਸੇਵਾ ਕਰੂੰਗਾ। ਮੈਂ ਉਹਨਾਂ ਨੂੰ ਪਰਿਵਾਰ ਸਮਝਦਾ ਵਾਂ, ਪਰਿਵਾਰ ਸਮਝ ਕੇ ਮੈਂ ਉਹਨਾਂ ਨੂੰ ਮੇਰੇ ਤੱਕ ਆਉਣ ਦੀ ਲੋੜ ਨਹੀਂ ਪਊਗੀ। ਮੈਂ ਨੰਬਰ ਦਿੱਤਾ, ਕਿਸੇ ਹੋਰ ਪਾਰਟੀ ਨੇ ਆਪਣਾ ਬੋਰਡਾਂ ਤੇ ਨੰਬਰ ਨਹੀਂ ਦਿੱਤਾ ਮੇਰਾ। ਤੁਸੀਂ ਕੋਈ ਵੀ ਬੋਰਡ ਦੇਖ ਲਓ, ਮੈਂ ਹਰ ਬੋਰਡ ਦੇ ਉੱਤੇ ਆਪਣਾ ਨੰਬਰ ਦਿੱਤਾ, ਫਿਰ ਕੀ ਆਪਣਾ ਪਰਸਨਲ ਨੰਬਰ ਦਿੱਤਾ ਵੀ ਕੋਈ ਕਿਸੇ ਵੀ ਮੇਰੇ ਪਰਿਵਾਰ ਨੂੰ ਦਿੱਕਤ ਨਾ ਆਵੇ।
ਸਰ, ਜਿਹੜੇ ਤੁਹਾਡੇ ਵਾਈਫ ਹੈ, ਉਹਨਾਂ ਦਾ ਕੀ ਨਾਮ ਆ ਤੇ ਕਿੰਨੇ ਨੰਬਰ ਵਾਰਡ?
ਮੇਰੇ ਵਾਈਫ ਦਾ ਨਾਮ ਹੈ ਮੇਰੀ ਵਾਈਫ ਦਾ ਨਾਮ ਹੈਗਾ ਜੀ ਮਨਮੀਤ ਕੌਰ, ਮੈਡਮ ਮਨਮੀਤ ਕੌਰ, ਜੋ ਕਿ ਬਹੁਤ ਹੀ ਸਭ ਤੋਂ ਜਿੰਨੇ ਵੀ ਕੈਂਡੀਡੇਟ ਨੇ ਸਭ ਤੋਂ ਵੱਧ ਪੜ੍ਹੀ ਲਿਖੀ ਆ ਉਹ, ਤੇ ਸਭ ਕੁਝ ਉਸ ਨੂੰ ਪਤਾ ਹੈ। ਐਜ਼ ਅ ਪ੍ਰੋਫੈਸਰ ਵੀ ਉਹ ਰਹੀ ਆ, ਉਹਨੇ ਜੌਬ ਕੀਤੀ ਹੋਈ ਆ ਤੇ ਬਾਕੀ ਹੁਣ ਹਜੇ ਵੀ ਉਹ ਡੀ ਦੇ ਵਿੱਚ ਡੀ ਸਕਾਲਰ ਆ ਤੇ ਬਾਕੀ ਵੀ ਆਪਣੇ ਕੰਮਾਂ ਨੂੰ ਲੈ ਕੇ ਉਹ ਬਹੁਤ ਇਸ ਚੀਜ਼ ਦਾ ਉਹਨੂੰ ਵੀ ਬੜਾ ਉਤਸ਼ਾਹ ਹੈ ਸੇਵਾ ਕਰਨ ਦਾ, ਕਿਉਂਕਿ ਉਹ ਮੇਰੇ ਵੱਲ ਵੇਂਹਦੀ ਆਈ ਵੀ ਮੈਂ ਬਹੁਤ ਸੇਵਾ ਕੀਤੀ ਹੈ ਸਾਰੇ ਪਿੰਡ ਦੀ, ਸਾਰਾ ਪਿੰਡ ਜਾਣਦਾ ਆਪਾਂ ਕੰਮ ਕੀਤੇ ਨੇ। ਅੱਜ ਹੋਰ ਪਾਰਟੀਆਂ ਕਹਿੰਦੀਆਂ ਵੀ ਅਸੀਂ ਜੀ ਉਹ ਕੀ ਉਹਨੂੰ ਆਂਦੇ ਆ, ਪਾਸ ਕਰਾਇਆ ਸੀ, ਐਂ ਕੀਤਾ ਸੀ, ਓਂ ਕੀਤਾ ਸੀ, ਤਾਂ ਫਿਰ ਜੇ ਪਾਸ ਕਰਾਇਆ ਸੀ ਤਾਂ ਕੰਮ ਕਿਉਂ ਨਹੀਂ ਕਰਾਇਆ ਜੀ? ਆਪਾਂ ਤਾਂ ਵਾਅਦੇ ਕੀਤੇ ਸੀ ਬਾਬਾ ਜੱਗਵਾਣਾ ਕਲੋਨੀਆਂ ਵਾਲਿਆਂ ਨੂੰ ਵੀ ਆਪਾਂ ਤੁਹਾਡੇ ਕੰਮ ਕਰਾਵਾਂਗੇ, ਆਪਾਂ ਕੰਮ ਕਰਾਇਆ ਜੀ। ਮੈਂ ਕੱਲ ਵੋਟ ਗਿਆ ਹਾਂ ਲੈਣ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕੰਮ ਕਰਾ ਕੇ ਤੁਹਾਡੇ ਕੋਲ ਵੋਟ ਨਹੀਂ ਲੈਣ ਆਇਆ, ਮੈਂ ਉਹਨਾਂ ਦੇ ਕੰਮ ਕੀਤੇ ਆ ਤਦ ਤੁਹਾਡੇ ਕੋਲ ਵੋਟ ਲੈਣ ਆਇਆ, ਮੈਂ ਤੁਹਾਨੂੰ ਕੰਮ ਕਰਾ ਕੇ ਸੁਣਾਉਣ ਨਹੀਂ ਆਇਆ। ਮੈਂ ਉਹਨਾਂ ਨੂੰ ਕਦੀ ਨਹੀਂ ਸੁਣਾਇਆ ਵੀ ਮੈਂ ਆਹ ਕੰਮ ਕਰਾਇਆ। ਮੈਨੂੰ ਪੁੱਛਦੇ ਆ ਵੀ ਭਾਜੀ ਬਾਅਦ 'ਚ ਤੁਸੀਂ ਕੰਮ ਕਰਾ ਕੇ ਆਏ ਨਹੀਂ। ਮੈਂ ਕਿਹਾ ਯਾਰ ਲੋੜ ਹੀ ਅੱਜ ਤੁਹਾਡੀ ਪਈ ਆ ਹੁਣ ਮੇਰਾ ਸਾਥ ਦੇਣ ਦੀ, ਹੱਕ ਸੱਚ ਲਈ ਵੋਟ ਮੰਗਦਾ ਪਿਆ। ਇੱਕੋ ਗੱਲ ਕਹੀ ਆ, ਪਿੰਡ ਦੇ ਵਿੱਚ ਨਸ਼ਿਆਂ ਖਿਲਾਫ ਵੀ ਮੈਂ ਹੀ ਆਵਾਜ਼ ਉਠਾਈ ਸੀ, ਹੋਰ ਕਦੀ ਕਿਸੇ ਨੇ ਆਵਾਜ਼ ਨਹੀਂ ਉਠਾਈ। ਪਿੰਡ ਦੇ ਗੁਰਦੁਆਰਾ ਵਿੱਚ, ਮੇਨ ਗੁਰਦੁਆਰਾ ਸਾਡੇ ਬਾਬਾ ਕੇਹਰ ਸਿੰਘ ਦਾ ਗੁਰਦੁਆਰਾ, ਉੱਥੇ ਆਪਾਂ ਮੀਟਿੰਗ ਕੀਤੀ ਸੀ। ਵਿੱਚ ਡੀਐਸਪੀ ਸਾਹਿਬ ਆਏ ਸੀ, ਆਪਣੇ ਨਾਗਰਾ ਸਾਹਿਬ ਆਏ ਸੀ, ਐਸਐਚਓ ਮਨਮੀਤ ਸਿੰਘ ਸੰਧੂ ਜੀ ਵੀ ਆਏ ਸੀ।
ਧੰਨਵਾਦ।